ਹਾਂਜੀ ਗਹਿਰੀ ਸਾਹਿਬ, GYAN JYOTI ਚੈਨਲ ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੰਜਾਬ ਦੀਆਂ ਜੋ ਅੱਜ ਸਥਿਤੀਆਂ, ਤੁਹਾਨੂੰ ਪਤਾ ਹੈ, ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ। ਤੁਸੀਂ ਅੱਜ ਜਲੰਧਰ ਆਏ ਹੋ, ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪ੍ਰਵਕਤਾ ਤੁਸੀਂ, ਕੀ ਕਹਿਣਾ ਚਾਹੋਗੇ ਇਸ ਸੀਟ ਬਾਰੇ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਜਲੰਧਰ ਬਾਈ ਇਲੈਕਸ਼ਨ ਜਿਹੜਾ ਹੋ ਰਿਹਾ ਹੈ, ਅਸਲ ਦੇ ਵਿੱਚ ਜਲੰਧਰ ਬਾਈ ਇਲੈਕਸ਼ਨ ਹੋਣ ਦਾ ਜਿਹੜਾ ਮੁੱਖ ਕਾਰਨ ਹੈ, ਉਹ ਆਮ ਆਦਮੀ ਪਾਰਟੀ, ਭਗਵੰਤ ਮਾਨ ਦੀਆਂ ਨੀਤੀਆਂ, ਜਿਸ ਕਰਕੇ ਜਿਹੜਾ ਸੀਤਲ ਅੰਗੁਰਾਲ ਐਮਐਲਏ ਸੀਗਾ ਆਮ ਆਦਮੀ ਪਾਰਟੀ ਦਾ, ਉਹਨੇ ਰਿਜ਼ਾਈਨ ਦੇ ਕੇ ਬੀਜੇਪੀ ਜੁਆਇਨ ਕੀਤੀ। ਬੀਜੇਪੀ ਜੁਆਇਨ ਕਰਕੇ ਫਿਰ ਇਲੈਕਸ਼ਨ ਦੇ ਵਿੱਚ ਆਉਣਾ ਪਿਆ। ਹੁਣ ਇੱਥੇ ਕਿੰਨਾ ਇਲੈਕਸ਼ਨ ਦੇ ਉੱਤੇ ਖਰਚਾ ਜਿਹੜਾ ਹੋਇਆ, ਉਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਔਰ ਸਮੁੱਚੇ ਜਲੰਧਰ ਦੇ ਇਸ ਹਲਕੇ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਜਿੰਨੇ ਸਰਕਾਰੀ ਕੰਮਕਾਰ ਹੈ, ਉਹ ਇਲੈਕਸ਼ਨ ਕੋਡ ਦਾ ਬਹਾਨਾ ਬਣਾ ਕੇ ਰੋਕੇ ਜਾਂਦੇ ਆ। ਔਰ ਜਲੰਧਰ ਦੇ ਵਿੱਚ ਇੰਨਾ ਕੁ ਮਾੜਾ ਹਾਲ ਹੈ, ਦੇਖੋ ਦੋ ਸਰਕਾਰਾਂ ਹੈ, ਬੀਜੇਪੀ ਦੀ ਵੀ ਸਰਕਾਰ ਹੈ ਸੈਂਟਰ 'ਚ ਤੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਜਲੰਧਰ ਦੇ ਹਾਲਾਤ ਜਿਹੜੇ ਹੈ, ਇਸ ਹਲਕੇ ਦੇ ਹਾਲਾਤ ਜਿਹੜੇ ਹੈ, ਇਹਨਾਂ ਮੁਹੱਲਿਆਂ ਦੇ ਜਿਹੜੇ ਹਾਲਾਤ ਹੈਗੇ, ਉਹ ਬਦ ਤੋਂ ਬਦਤਰ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਉਹਨਾਂ ਦੀ ਧਰਮ ਪਤਨੀ ਤੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਜਲੰਧਰ ਤੋਂ ਐਮਪੀ, ਉਹਨਾਂ ਨੇ ਗਲੀ ਗਲੀ ਜਾ ਕੇ ਲੋਕਾਂ ਨੂੰ ਮਿਲੇ ਹੈ ਤੇ ਲੋਕਾਂ ਦੀਆਂ ਤਕਲੀਫਾਂ ਸੁਣੀਆਂ ਹੈ। ਗੰਦੇ ਪਾਣੀ ਦਾ ਜਿਹੜਾ ਇੰਨਾ ਕੁ ਠਹਿਰਾਓ ਉਹਨਾਂ ਗਲੀਆਂ 'ਚ ਹੈਗਾ ਹੈ ਕਿ ਨੱਕ ਬੰਦ ਕਰਕੇ ਵੀ ਲੋਕਾਂ ਦਾ ਲੰਘਣਾ ਲੰਘਣਾ ਜਿਹੜਾ ਮੁਸ਼ਕਲ ਹੈ। ਤੋ ਹਰ ਕਿਸਮ ਦੀ ਮੁਸ਼ਕਲ ਇਸ ਹਲਕੇ ਦੇ ਵਿੱਚ ਹੈਗੀ। ਤੋ ਇਹ ਸਾਰੇ ਹਲਕੇ ਦੇ ਜਿਹੜੇ ਨੁਮਾਇੰਦੇ 2.5 ਸਾਲ ਐਮਐਲਏ ਰਿਹਾ ਤੇ ਉਹ ਦੁਬਾਰਾ ਫਿਰ ਐਮਐਲਏ ਬਣਨ ਵਾਸਤੇ ਚੋਣ ਲੜ ਰਿਹਾ। ਐਮਐਲਏ ਤਾਂ ਭਰਾਵਾ ਸੀਗਾ ਹੀ ਤੂੰ ਪਹਿਲਾਂ, ਸੀਤਲ ਅੰਗੁਰਾਲ ਜੀ, ਤੇ ਐਮਐਲਏ ਤੁਸੀਂ ਸੀਗੇ ਹੀ, ਤੇ ਐਮਐਲਏ ਬਣਨ ਵਾਸਤੇ ਦੁਬਾਰਾ ਚੋਣ ਲੜਨ ਦੀ ਕੀ ਲੋੜ ਪਈ? ਔਰ ਦੁਬਾਰਾ ਜਿਹੜਾ ਹੈਗਾ ਲੋਕਾਂ ਨੂੰ ਫਿਰ ਇਸ ਇਮਤਿਹਾਨ 'ਚ ਪਾ ਕੇ, ਪੰਜਾਬ ਦਾ ਖਜ਼ਾਨੇ ਦਾ ਪੈਸਾ ਖਰਾਬ ਕਰਕੇ, ਲੋਕਾਂ ਦਾ ਟਾਈਮ ਖਰਾਬ ਕਰਕੇ, ਇਹਦੇ ਲਈ ਸਿੱਧੇ ਤੌਰ ਤੇ ਭਗਵੰਤ ਮਾਨ ਦੀ ਸਰਕਾਰ ਤੇ ਬੀਜੇਪੀ ਜਿਹੜੀ ਹੈ ਕਿ ਜ਼ਿੰਮੇਵਾਰ ਹੈ। ਕਾਂਗਰਸ ਪਾਰਟੀ ਦੇ ਹਰ ਵਰਕਰ ਦੀ ਮਿਹਨਤ, ਕਾਂਗਰਸ ਪਾਰਟੀ ਦੇ ਹਰ ਲੀਡਰ ਦੀ ਮਿਹਨਤ ਰੰਗ ਲਿਆਊਗੀ ਔਰ ਕਾਂਗਰਸ ਪਾਰਟੀ ਲੋਕ ਸਭਾ ਚੋਣਾਂ ਦੇ ਵਿੱਚ ਜਿਵੇਂ 7 ਸੀਟਾਂ ਦੇ ਉੱਤੇ ਚੋਣ ਜਿੱਤੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਧਾਨ ਦੀ ਅਗਵਾਈ 'ਚ, ਪ੍ਰਤਾਪ ਸਿੰਘ ਬਾਜਵਾ ਐਲਓਪੀ, ਉਹਨਾਂ ਦੀ ਅਗਵਾਈ 'ਚ, ਰਾਹੁਲ ਗਾਂਧੀ ਜੀ ਦੇ ਜਿਹੜੀਆਂ ਨੀਤੀਆਂ ਹੈਗੀਆਂ, ਉਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ। ਤੋ ਅੱਜ ਜਲੰਧਰ ਦੀ ਚੋਣ ਵੀ 101% ਕਾਂਗਰਸ ਪਾਰਟੀ ਜਿੱਤੂਗੀ। ਈਵਨ ਕਿ ਪੰਜਾਬ 'ਚ ਜਿੰਨੀਆਂ ਵੀ ਬਾਈ ਇਲੈਕਸ਼ਨ ਹੋਣਗੀਆਂ, ਉਹ ਬਾਈ ਇਲੈਕਸ਼ਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਮਿਹਨਤ ਨਾਲ ਤੇ ਕਾਂਗਰਸ ਪਾਰਟੀ ਦੇ ਹਰ ਵਰਕਰ ਦੀ ਮਿਹਨਤ ਨਾਲ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪੈਣਗੀਆਂ। ਔਰ ਹਾਲਾਤ ਇਦਾਂ ਦੇ ਵੀ ਬਣਦੇ ਜਾ ਰਹੇ ਹੈ ਕਿ ਹੋ ਸਕਦਾ ਹੈ ਪੰਜਾਬ ਦੀ ਸਰਕਾਰ ਥੋੜੇ ਦਿਨਾਂ ਦੀ ਮਹਿਮਾਨ ਹੈ, ਕਿਉਂਕਿ ਬੜੀਆਂ ਅੰਦਰ ਖਾਤੇ ਜਿਹੜੀਆਂ ਗੱਲਾਂ ਚੱਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਨੂੰ ਇਹ ਗੱਲ ਦੱਸਣੀ ਪੈ ਰਹੀ ਹੈ ਕਿ ਮੈਂ ਜਲੰਧਰ ਵਿਧਾਨ ਸਭਾ ਦੀ ਚੋਣ ਦਾ ਇੰਚਾਰਜ ਹਾਂ। ਇਹਨਾਂ ਦੇ ਪਾਠਕ ਜੀ ਹੈਗੇ ਆ ਜਿਹੜੇ, ਉਹ ਕਹਿੰਦੇ ਮੈਂ ਇੱਥੇ ਦਾ ਇੰਚਾਰਜ ਹਾਂ। ਸੋ ਇਹਦੇ ਪਿੱਛੇ ਕੀ ਕਹਾਣੀ ਚੱਲ ਰਹੀ ਹੈ? ਰਾਘਵ ਚੱਢਾ ਕੁਝ ਹੋਰ ਗੋਟੀਆਂ ਫਿੱਟ ਕਰਦੇ ਫਿਰਦੇ ਆ, ਜਾਂ ਪਾਠਕ ਜੀ ਕੋਈ ਹੋਰ ਗੋਟੀਆਂ ਫਿੱਟ ਕਰਦੇ ਫਿਰਦੇ ਆ, ਭਗਵੰਤ ਮਾਨ ਸਾਹਿਬ ਨੂੰ ਚਿੰਤਾ ਹੈ। ਸੋ ਮਤਲਬ ਚੁਟਕਲਿਆਂ ਵਾਲਾ ਕੰਮ ਹੁਣ ਨਹੀਂ ਚੱਲਣਾ। ਚੁਟਕਲਿਆਂ ਵਾਲਾ ਕੰਮ ਪਹਿਲਾਂ ਚੱਲ ਗਿਆ, ਕਿਉਂਕਿ ਝੂਠ ਜਿਹੜਾ ਹੈਗਾ ਉਹ ਜ਼ਿਆਦਾ ਦੇਰ ਟਿਕਦਾ ਨਹੀਂ।
ਤੁਹਾਨੂੰ ਕੀ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਤਕਰਾਰ ਹੈ ਆਪਸ ਵਿੱਚ?
ਝੂਠ। ਦੇਖੋ, ਇਹ ਅੰਦਰ ਖਾਤੇ ਬਹੁਤ ਸਾਰੀ ਖਿਚੜੀ ਪੱਕ ਰਹੀ ਹੈ ਤੇ ਹੋ ਸਕਦਾ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ, ਮੁੱਖ ਮੰਤਰੀ ਹੈ ਜਿਹੜਾ, ਉਹ ਚੇਂਜ ਹੋ ਜੇ, ਤੇ ਇਹ ਵੀ ਹੋ ਸਕਦਾ ਹੈ ਕਿ ਇਲੈਕਸ਼ਨ ਜਿਹੜਾ ਹੈਗਾ ਹੈ ਪੰਜਾਬ ਦਾ, ਜਿੱਥੇ 2-2.5 ਸਾਲ ਕਹਿੰਦੇ ਆ, ਉਦੋਂ ਪਹਿਲਾਂ ਵੀ ਆ ਸਕਦਾ ਹੈ। ਤੋ ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਟੋਟਲੀ ਉਹਦਾ ਜਿਹੜਾ ਲਾਅ ਐਂਡ ਆਰਡਰ ਦੇ ਵਿੱਚ ਫੇਲ ਹੈ। 40% ਐਸਸੀ ਬੀਸੀ ਭਾਈਚਾਰਾ, ਦਲਿਤ ਭਾਈਚਾਰਾ ਜਿਹੜਾ ਹੈਗਾ, ਉਹਨੂੰ ਪੰਜਾਬ ਦੀ ਸਰਕਾਰ ਨੇ ਅੱਖੋਂ ਪਰੋਖੇ ਕੀਤਾ ਹੋਇਆ ਹੈ। ਹਰ ਰੋਜ਼ ਦਲਿਤਾਂ ਦੇ ਉੱਪਰ ਜ਼ਬਰ, ਜ਼ੁਲਮ, ਬੇਇਨਸਾਫੀ ਹੁੰਦੀ ਹੈ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ ਹੈ, ਤੇ ਇਹ ਸਰਕਾਰ ਦਾ ਫੇਲਰ ਹੈ ਇੱਕ ਤਰ੍ਹਾਂ ਦਾ। ਤੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਆਓ ਆਪਾਂ ਸਾਰੇ ਰਲ ਕੇ
ਭਗਵੰਤ ਮਾਨ ਤਾਂ ਕਹਿੰਦਾ ਵੀ ਭਾਈ ਮੈਂ ਇੱਥੇ ਕੋਠੀ ਲੈ ਲਈ ਹੈ, ਕਹਿੰਦਾ ਹੁਣ ਇੱਥੇ ਹੀ ਰਹਿ।
ਮੈਂ ਪਹਿਲਾਂ ਇੱਕ ਗੱਲ ਜਿਹੜੀ ਕਹੀ, ਤੁਹਾਨੂੰ ਪਹਿਲਾਂ ਇੱਕ ਗੱਲ ਕਹੀ ਹੈ ਕਿ ਲੋਕ ਜਿਹੜੇ ਹੈਗੇ ਆ, ਇੱਕ ਵਾਰ ਤੁਸੀਂ ਉਹਨਾਂ ਨੂੰ ਝੂਠ ਬੋਲ ਕੇ ਮੂਰਖ ਬਣਾਉਣ 'ਚ ਕਾਮਯਾਬ ਹੋ ਗਏ। ਇਹ ਲੋਕਾਂ ਨੂੰ ਨਹੀਂ ਪਤਾ ਵੀ ਕੋਠੀਆਂ, ਮੰਨ ਲਓ ਜਲੰਧਰ 'ਚ ਤੁਸੀਂ ਕੋਠੀ ਲੈ ਲਈ, ਕੀ ਤੁਸੀਂ ਚੰਡੀਗੜ੍ਹ ਦਾ ਸੈਕਟਰੀਏਟ ਤੁਸੀਂ ਜਲੰਧਰ ਜਾ ਕੇ ਲਿਆਓਗੇ? ਸੈਕਟਰੀਏਟ ਤਾਂ ਜਲੰਧਰ 'ਚ ਹੀ ਹੈ ਨਾ। ਮੁੱਖ ਮੰਤਰੀ ਦਾ ਕਾਰਜ ਤਾਂ ਉਤੋਂ ਕੀ ਕਹਿੰਦੇ, ਚੰਡੀਗੜ੍ਹ ਤੋਂ ਚੱਲਣਾ ਹੈ ਨਾ।
ਚੰਡੀਗੜ੍ਹ।
ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਕਿ ਮੈਂ ਕੋਠੀ ਕਿਰਾਏ ਤੇ ਲੈ ਲਈ। ਪਰ ਇੱਕ ਗੱਲ ਜ਼ਰੂਰ ਹੈਗੀ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇਹ ਲੋਕਤੰਤਰ ਹੈ ਕਿ ਮਹਿਲਾਂ ਚੋਂ ਕੱਢ ਕੇ ਕਿਰਾਏ ਤੇ ਲੈ ਕੇ ਬਹਾ ਦਿੰਦਾ ਹੈ। ਤੋ ਇਹਨਾਂ ਨੇ ਕਿਰਾਏ ਤੇ ਲੈ ਕੇ ਮੁੱਖ ਮੰਤਰੀ ਨੂੰ ਬਹਾਤਾ। ਤੇ ਮੁੱਖ ਮੰਤਰੀ ਦੇ ਕੰਮ, ਕਹਿੰਦੇ ਸਾਡੇ ਕੰਮ ਬੋਲਦੇ ਆ, ਤੇ ਕੰਮ ਜੇ ਕੀਤੇ ਹੁੰਦੇ ਮੁੱਖ ਮੰਤਰੀ ਤਾਂ ਗੇੜਾ ਹੀ ਨਾ ਮਾਰੇ। ਮੁੱਖ ਮੰਤਰੀ ਤਾਂ ਗੇੜਾ ਹੀ ਨਾ ਮਾਰੇ ਤੇ ਲੋਕ ਆਪੇ ਹੀ ਆਟੋਮੈਟਿਕ ਵੋਟਾਂ ਪਾ ਦੇਣ, ਜੇ ਲੋਕਪ੍ਰਿਯਤਾ ਨਹੀਂ ਹੋਵੇ ਤਾਂ।
ਤੁਹਾਡਾ ਕੀ ਮਤਲਬ ਹੈ ਕਿ
ਤੋ ਇਹ ਲੋਕਾਂ ਨੂੰ ਝੂਠ ਫਰੇਬ ਕਰਕੇ, ਗੱਪ ਗੁੱਪ ਮਾਰ ਕੇ ਹੁਣ ਤੱਕ ਇਹ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਏ। ਪਰ ਹੁਣ ਆਉਣ ਵਾਲਾ ਸਮਾਂ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਹੈ। ਰਾਹੁਲ ਗਾਂਧੀ ਜੀ ਦੀ ਲੋਕ ਸਭਾ ਦੇ ਵਿੱਚ ਜਿਹੜੀ ਸਪੀਚ ਹੈ ਔਰ ਰਾਜਾ ਵੜਿੰਗ ਦੀ ਜਿਹੜੀ ਲੋਕ ਸਭਾ ਦੇ ਵਿੱਚ ਸਪੀਚ ਹੈ, ਤਾਂ ਉਹ ਸਪੀਚ ਨੇ ਇੱਕ ਵਾਰ ਦੇਸ਼ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਵਿਸ਼ਵਾਸ ਜਿਹੜਾ ਪੈਦਾ ਕੀਤਾ ਹੈ। ਲੋਕਾਂ ਦੇ ਵਿੱਚ ਬੜਾ ਵੱਡਾ ਇੱਕ ਹੌਸਲਾ ਉਹਨਾਂ ਦੀ ਸਪੀਚ ਨੇ ਦਿੱਤਾ ਹੈ। ਔਰ ਰਾਜਾ ਵੜਿੰਗ ਵੱਲੋਂ ਮੂਸੇਵਾਲੇ ਨੂੰ ਲੈ ਕੇ ਜਾਂ ਪੰਜਾਬ ਦੀ ਸਥਿਤੀ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਬਿਆਨ ਕੀਤੇ ਗਏ ਆ, ਲਾਅ ਆਰਡਰ ਦੇ ਸੰਬੰਧ 'ਚ ਬਿਆਨ ਦਿੱਤੇ ਗਏ ਆ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਮੈਂ ਸਮਝਦਾ ਕਿ ਮੀਲ ਪੱਥਰ ਸਾਬਤ ਹੋਣਗੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਹਾਲਾਤਾਂ ਦੇ ਬਾਰੇ, ਪੰਜਾਬ ਦੇ ਲੋਕਾਂ ਦੇ ਬਾਰੇ। ਹਾਂ, ਮਤਲਬ ਜਿੰਨੀਆਂ ਵੀ ਗੱਲਾਂ ਉਹਨਾਂ ਨੇ ਕੀਤੀਆਂ, ਤੋ ਇੱਕ ਜਾਖੜ ਸਾਹਿਬ ਜਿਹੜੇ ਕਹਿੰਦੇ ਸੀਗੇ ਜਦੋਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਕਿ ਇਹ ਦਲਿਤ ਭਾਈਚਾਰਾ ਜਿਹੜਾ ਹੈਗਾ, ਇਹ ਤਾਂ ਪੈਰ ਦੀ ਜੁੱਤੀ ਹੈ, ਸਿਰ ਦਾ ਤਾਜ ਬਣਾਤਾ, ਇਦਾਂ ਦੀਆਂ ਗੱਲਾਂ ਕੀਤੀਆਂ ਸੀਗੀਆਂ। ਤੇ ਜਿਹੜੇ ਦਲਿਤ ਭਾਈਚਾਰੇ ਵਾਲੇ, ਐਸਸੀ ਭਾਈਚਾਰੇ ਵਾਲੇ ਬੀਜੇਪੀ ਦੇ ਮਗਰ ਲੱਗਣ ਨੂੰ ਫਿਰਦੇ ਆ ਜਾਂ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਜ਼ਰੂਰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਭਰਾਵੋ, ਜਿਹੜਾ ਇਹਨਾਂ ਦਾ ਪ੍ਰਧਾਨ ਹੈ, ਉਹ ਤਾਂ ਐਸਸੀ ਮੁੱਖ ਮੰਤਰੀ ਬਣਨ ਤੇ ਕਹਿੰਦਾ ਸੀਗਾ ਜਾਖੜ ਸਾਹਿਬ ਕਿ ਇਹ ਪੈਰ ਦੀ ਜੁੱਤੀ ਹੁੰਦੇ ਆ, ਤੁਸੀਂ ਇਹਨਾਂ ਨੂੰ ਵੋਟਾਂ ਪਾਉਣ ਦੀ ਗੱਲ ਕਰਦੇ ਹੋ ਯਾਰ। ਤੇ ਇਸ ਕਰਕੇ ਐਸਸੀ ਬੀਸੀ ਕਲਾਸ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਐਸਸੀ ਬੀਸੀ ਭਾਈਚਾਰੇ ਨੂੰ ਮਾਨ ਸਨਮਾਨ ਦਿੱਤਾ ਹੈ ਤੇ ਅੱਜ ਵੀ ਰਾਹੁਲ ਗਾਂਧੀ ਦੀ ਜਿਹੜੀ ਪਾਲਿਸੀ ਹੈ, ਜਿਹੜੀ ਨੀਤੀ ਹੈ, ਉਹ ਇੱਕਦਮ ਐਸਸੀ, ਬੀਸੀ, ਮਿਨੋਰਟੀ ਸਾਰੇ ਵਰਗਾਂ ਦੇ ਲਈ ਹੈ। ਔਰ ਇੱਕ ਮੈਂ ਸਲੂਟ ਕਰਨਾ ਚਾਹੂੰਗਾ ਰਾਹੁਲ ਗਾਂਧੀ ਨੂੰ ਕਿ ਦੇਸ਼ ਦੀ ਲੋਕ ਸਭਾ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਸਾਹਿਬ ਦੇ ਨਾਲ ਨਾਲ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਜਿਹੜਾ ਸਤਿਕਾਰ ਕੀਤਾ, ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਉਹਨਾਂ ਨੇ ਕਿਹਾ ਕਿ ਸਾਰੇ ਧਰਮ ਇੱਕ ਬਰਾਬਰ ਹੁੰਦੇ ਆ ਔਰ ਸਾਰੇ ਸ਼ਾਂਤੀ ਚਾਹੁੰਦੇ ਆ। ਤੋਂ ਆਪਣੇ ਆਪ ਦੇ ਵਿੱਚ ਇੱਕ ਸ਼ਲਾਘਾਯੋਗ ਬਿਆਨ ਸੀਗਾ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਆਓ ਸਾਰੇ ਰਲ ਕੇ ਇਕੱਠੇ ਹੋ ਕੇ ਆਪਾਂ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਕੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਸਰਕਾਰ, ਕਾਂਗਰਸ ਪਾਰਟੀ ਦੇ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇਹ ਸਾਰੇ ਆਪਾਂ ਬਣਾਈਏ। ਨਗਰ ਨਿਗਮ ਚੋਣਾਂ ਕਿਉਂ ਨਹੀਂ ਕਰਵਾ ਰਹੀ ਪੰਜਾਬ ਦੀ ਸਰਕਾਰ? ਇਹੀ ਕਾਰਨ ਹੈ ਕਿ ਪੰਚਾਇਤੀ ਚੋਣਾਂ ਵੀ ਨਹੀਂ ਕਰਾ ਰਹੇ, ਇਹੀ ਕਾਰਨ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਨੇ ਹਰ ਜਗ੍ਹਾ ਤੇ ਸੱਤਾ ਦੇ ਵਿੱਚ ਆਉਣਾ, ਤੋਂ ਇਹ ਚੋਣਾਂ ਹੋਣੀਆਂ ਚਾਹੀਦੀਆਂ।
ਪੰਚਾਇਤੀ ਚੋਣਾਂ।
ਸਾਰੇ ਲੋਕਾਂ ਨੂੰ ਮਾਣ ਸਨਮਾਨ, ਅੱਜ ਵਰਕਰ ਨੂੰ ਸਨਮਾਨ ਦੇਣ ਦੀ ਗੱਲ ਜਿਹੜੀ ਹੈ, ਜਿਵੇਂ ਜਲੰਧਰ ਦੇ ਵਿੱਚ ਇੱਕ ਵਰਕਰ ਨੂੰ ਟਿਕਟ ਦੇ ਕੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਾਬਤ ਕੀਤਾ ਹੈ ਕਿ ਹੁਣ ਕਾਂਗਰਸ ਪਾਰਟੀ ਦੇ ਵਿੱਚ ਵੀ ਅੰਬਰੇਲਾ ਲੀਡਰਾਂ ਦੀ ਨਹੀਂ, ਵਰਕਰਾਂ ਦੀ ਕਦਰ ਹੋਊ।
ਧੰਨਵਾਦ ਜੀ ਕਿਰਨਜੀਤ ਗਹਿਰੀ ਸਾਹਿਬ।
ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਧੰਨਵਾਦ।
ਜਿਹੜੀ ਗੱਲਬਾਤ ਹੋਈ ਚਰਨਜੀਤ ਸਿੰਘ ਗਹਿਰੀ ਨਾਲ ਕੀਤੀ, ਉਹਨਾਂ ਦੇ ਨਾਲ ਹਨ ਸਰਦਾਰ ਬੋਧ ਸਿੰਘ ਜੀ ਘਾਰੂ। ਧੰਨਵਾਦ ਜੀ।